ਕਿਸਾਨ ਮੇਲਾ ਕਰਵਾਇਆ ਜਾ ਰਿਹਾ ਹੈ, ਉੱਥੇ ਦੁਨੀਆ ਭਰ ਦੀਆਂ ਕੰਪਨੀਆਂ ਆਈਆਂ ਜਿਹੜੀਆਂ ਐਗਰੀਕਲਚਰ ਕਿਸਾਨਾਂ ਦੇ ਲਈ ਇੰਪਲੀਮੈਂਟ ਲੈ ਕੇ ਆਉਂਦੀਆਂ, ਕਿਉਂਕਿ ਹਰ ਸਾਲ ਹਰ ਸਮੇਂ ਬਾਅਦ ਕੋਈ ਨਾ ਕੋਈ ਨਵੀਂ ਤਕਨੀਕ ਜ਼ਿਮੀਂਦਾਰਾਂ ਦੀ ਝੋਲੀ 'ਚ ਪਾਉਂਦੇ ਆ। ਕੋਈ ਜ਼ਿਮੀਂਦਾਰਾਂ ਨੂੰ ਕੋਈ ਸਬਸਿਡੀਆਂ ਵਗੈਰਾ ਵੀ ਦਿੰਦੀਆਂ ਜਾਂ ਕਈ ਤਰ੍ਹਾਂ ਦੀ ਜਿਹੜੀ ਕੋਈ ਫਾਇਦੇ ਆ, ਉਹ ਮੇਲਿਆਂ 'ਚ ਹੀ ਮਿਲਦੇ ਆ। ਤੇ ਮੇਲੇ ਦੇ ਵਿੱਚ ਇੱਕ ਆਪਣੇ ਕੋਲੇ ਬਹੁਤ ਵਧੀਆ ਪੰਜਾਬ ਦੀ ਵਧੀਆ ਨਾਂ ਖੱਟਣ ਵਾਲੀ ਜਿਹੜੀ ਟਿਲਮੇਟ ਕੰਪਨੀ ਬੜੇ ਲੰਮੇ ਸਮੇਂ ਤੋਂ ਕੰਮ ਕਰ ਰਹੀ ਹੈ, ਉਹ ਵੀ ਅੱਜ ਕਿਸਾਨ ਮੇਲੇ 'ਚ ਆਈ ਹੈ। ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਓਨਰ ਨਾਲ ਵੀ ਉਹ ਕੀ ਲੈ ਕੇ ਆਏ ਆ, ਕਿਹੜੀ ਕੁਆਲਿਟੀ ਹੈ, ਕਿਵੇਂ ਬਣਾਉਂਦੇ ਆ, ਤੇ ਆਪਾਂ ਉਹਨਾਂ ਨਾਲ ਜਾਣਕਾਰੀ। ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਆਪਣੇ ਨਾਂ ਨਾਂ ਦੱਸੋ, ਫਿਰ ਆਪਣੇ
ਸ਼ੁਭ ਨਾਮ ਜੀ ਇੰਦਰਜੀਤ ਸਿੰਘ। ਹਾਂਜੀ, ਬਾਕੀ ਟਿਲਮੇਟ ਬਹੁਤ ਪੁਰਾਣਾ ਬ੍ਰਾਂਡ ਹੈ ਜੀ, ਤੇ ਹੁਣ ਅੱਗੇ ਨਾਲੋਂ ਵੀ ਬਹੁਤ ਜ਼ਿਆਦਾ ਸੁਧਾਰ ਕਰਤਾ ਹੈ ਜੀ। ਮਕੈਨੀਕਲ ਸੀਲਾਂ ਹੋ ਗਈਆਂ, ਪਾਊਡਰ ਕੋਟਡ ਰੰਗ ਹੋ ਗਿਆ ਜੀ, ਸਪਰਿੰਗ ਅਸੈਂਬਲੀ ਹੈ, ਇਹ ਵੀ ਬਹੁਤ ਹੈਵੀ ਕਰ ਦਿੱਤੀਆਂ। ਤੇ ਹਾਂ, ਡਾਲਾ, ਸਪਰਿੰਗ ਵਗੈਰਾ।
ਮਗਲਾ ਡਾਲਾ ਕਿਹਾ ਜਾਂਦਾ। ਸਪਰਿੰਗ।
ਹਾਂਜੀ ਹਾਂਜੀ ਵਜਨ ਸੀਗਾ, ਉਹ ਤੇ ਥੋੜੀ ਸਮੱਸਿਆ ਆਉਂਦੀ ਸੀ, ਬਹੁਤ ਹੈਵੀ ਹੈਵੀ ਕਰ ਦਿੱਤਾ ਅੱਗੇ ਨਾਲੋਂ।
ਜਿਹੜੇ ਵਜਨ ਜਿਹੜਾ ਕਿ ਪਾਣੀ ਦੇ ਲੈਵਲ ਨੂੰ ਕਰਦਾ ਹੁੰਦਾ ਜਿਹਨੇ ਉਹ ਫਲ- ਜਿਵੇਂ ਸੁਹਾਗੇ ਦਾ ਕੰਮ ਹੀ ਕਰਦੇ।
ਹਾਂਜੀ, ਬਿਲ ਬਿਲਕੁਲ ਹਾਂਜੀ, ਬਿਲਕੁਲ ਸੁਹਾਗੇ ਦਾ ਕੰਮ ਕਰਦੇ ਆ। ਬਾਕੀ ਅੱਗੇ ਸਿੰਪਲ ਸੀ ਸੀਲਾਂ, ਮਕੈਨੀਕਲ ਕਰ ਦਿੱਤੀਆਂ, ਉਹਦੇ ਵਿੱਚ ਕੋਈ ਪਾਣੀ ਪੈਣ ਦੀ ਜਾਂ ਕੋਈ ਗਾਰਾ ਗੋਰਾ ਪੈਣ ਦੀ ਕੋਈ ਦਿੱਕਤ ਨਹੀਂ ਆਊਗੀ।
ਸੀਲਾਂ ਕਿ ਜਿਹੜੀ ਥੋੜੀ ਇੱਕ ਚੇਨ ਸਿਸਟਮ ਦੇ ਵਿੱਚ ਬਣਾਏ ਜਾਂਦੇ ਵੀ ਚੇਨ ਪਾਈ ਆ ਜਾਂ?
ਨਹੀਂ ਨਹੀਂ, gear system, mechanical gear system ਹੈ ਸਰ। ਹਾਂਜੀ।
ਬਹੁਤ ਵਧੀਆ, ਕਿਉਂਕਿ ਚੇਨ ਵਾਲੀ ਲੋਕਾਂ ਨੂੰ ਬੜੀ ਵੱਡੀ ਪ੍ਰੋਬਲਮ ਆਉਂਦੀ।
ਹਾਂਜੀ ਹਾਂਜੀ
ਇਸ ਕਰਕੇ ਜਿਹੜੀ ਮੈਂ ਦੇਖਿਆ ਕਿ ਲੋਕਾਂ ਨੂੰ ਕੁਆਲ ਦੇਖੋ, ਦੋ ਚੀਜ਼ਾਂ ਹੈ, ਜੇ ਤੁਸੀਂ ਕੁਆਲਿਟੀ ਦਿੰਦੇ ਤੇ ਜ਼ਿਮੀਂਦਾਰ ਤੁਹਾਨੂੰ ਐਡ ਤੋਂ ਬਿਨਾਂ ਹੀ ਘਰੇ ਪਹੁੰਚ ਕਿਉਂਕਿ ਉਹਨੇ ਕੁਆਲਿਟੀ ਹੀ ਨਾਲ ਦੇ ਗੁਆਂਢੀਆਂ ਨੂੰ ਦੱਸਣੀ ਹੁੰਦੀ ਹੈ।
ਬਿਲ ਕੁਆਲਿਟੀ ਦਾ ਹਾਂਜੀ
ਕਿਉਂਕਿ ਸਭ ਤੋਂ ਵੱਡੀ ਜ਼ਿਮੀਂਦਾਰ ਖਰੀਦਣ ਵਾਲਾ ਤੇ ਨਾਲ ਦੇ ਗੁਆਂਢੀ ਦੱਸਣ ਵਾਲਾ।
ਬਿਲਕੁਲ ਜੀ, ਬਿਲਕੁਲ।
ਤੇ ਜਿਹੜੀ ਹੋਰ ਤੁਸੀਂ ਕੀ ਖੂਬੀਆਂ ਪਾਈਆਂ?
ਕੁਆਲਿਟੀ ਦਾ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜੀ, ਬਿਲਕੁਲ ਨੰਬਰ ਇੱਕ ਕੁਆਲਿਟੀ ਦਿੱਤੀ ਹੈ ਜੀ। ਬਾਰਾਂ ਐਮ ਐਮ ਦੀ ਸਾਈਡ ਪਲੇਟ ਆ ਜੀ, ਹੈਵੀ ਪਾਈਪ ਆ, ਗੇਅਰ ਜੀ ਐਨ ਏ ਪੂਰਾ ਟੌਪ ਦਾ ਗੇਅਰ ਹੈ, ਗਾਰੰਟੀ ਵਾਲਾ, ਜਿੱਦਾਂ ਮਰਜ਼ੀ ਚਲਾਓ, ਕੋਈ ਖਰਾਬੀ ਵਾਲਾ ਕੰਮ ਨਹੀਂਗਾ। ਸਾਲ ਦੀ ਗਾਰੰਟੀ ਆ। ਡਿਸਕਾਂ ਜਿਹੜੀ ਇਹ ਵੀ ਹੈਵੀ ਕਰ ਦਿੱਤੀਆਂ ਅੱਗੇ ਨਾਲੋਂ।
ਆ ਠੀਕ ਹੈ। ਇਹਦੇ ਵਿੱਚ ਜਿਹੜਾ ਆਪਾਂ ਮੇਲੇ 'ਤੇ ਦੇਖਦੇ ਵੀ ਅੱਜ ਕਿ ਤੁਸੀਂ ਜ਼ਿਮੀਂਦਾਰ ਭਰਾ ਆਏ ਆ, ਕਿਉਂਕਿ ਉਹਨਾਂ ਨੂੰ ਵੀ ਪਤਾ ਹੁੰਦਾ ਵੀ ਅਸੀਂ ਮੇਲੇ 'ਤੇ ਜਾਵਾਂਗੇ ਤੇ ਸਾਨੂੰ ਕੋਈ ਫਾਇਦੇ ਹੀ ਹੁੰਦੀਆਂ, ਤੇ ਆਪਾਂ ਵੀ ਕੋਈ ਫਾਇਦੇ ਦੇ ਵਿੱਚ ਕੋਈ ਸਕੀਮ ਲੈ ਕੇ ਆਏ ਆ ਮੇਲੇ ਲਈ?
ਹਾਂਜੀ, ਦਸ ਹਜ਼ਾਰ ਲੈਸ ਲਾਈ ਹੈ ਦੋ ਦਿਨ ਵਾਸਤੇ।
ਇਹ ਕਿਹੜੇ ਰੋਟਾਵੇਟਰ ਦੇ ਆ ਜੀ?
ਦਸ ਹਜ਼ਾਰ ਲੈਸ।
ਇਹ ਰੋਟਾਵੇਟਰ ਕਿਹੜੇ ਦੇ ਆ ਜੀ?
ਸਾਰਿਆਂ ਦੇ ਜੀ।
ਸਾਰੇ ਜਿਹੜਾ ਮਰਜ਼ੀ ਅੱਠ ਅੱਠ ਫੁੱਟਾ ਲਓ, ਨੌ, ਸਾਰੇ ਲਓ ਮਤਲਬ।
ਫੁੱਟਾ, ਨੌ ਫੁੱਟਾ, ਜਿਹੜਾ ਵੀ ਕੋਈ ਬੁੱਕ ਕਰਾਊਗਾ ਦਸ ਫੁੱਟ।
ਤੇ ਜਿਹੜੇ ਤੁਸੀਂ ਇਹ ਜਿਹੜਾ ਕੰਮ ਹੈ ਕਿੰਨੇ ਸਮੇਂ ਤੋਂ ਸ਼ੁਰੂ ਕਰ ਰਹੇ ਆ ਜੀ, ਇਹਦੇ ਬਾਰੇ ਸਾਨੂੰ ਜ਼ਰੂਰ ਦੱਸੋ, ਕਿਵੇਂ ਲੋਕਾਂ ਨੂੰ ਪਤਾ ਲੱਗੇ।
ਦੇਖੋ, ਬ੍ਰਾਂਡ ਤਾਂ ਬਹੁਤ ਪੁਰਾਣਾ ਜੀ।
ਹਾਂ, ਬ੍ਰਾਂਡ ਤੁਹਾਡਾ ਬਹੁਤ ਪੁਰਾਣਾ। ਤੁਸੀਂ
ਹੁਣ ਸਾਨੂੰ ਦੋ ਸਾਲ ਹੋ ਗਏ ਜੀ ਇਸ ਕੰਮ ਕਰਦੇ।
ਦੋ ਸਾਲ ਹੋ ਗਏ।
ਹਾਂਜੀ।
ਇਹਦਾ ਜਿਹੜਾ ਤੁਸੀਂ ਪਲੇਟਫਾਰਮ ਕਿੱਥੇ ਬਣਾਇਆ ਜੀ? ਇਹਦੀ ਇੰਡਸਟਰੀ 'ਚ ਜੇ ਕਿਸੇ ਨੇ ਵਿਜ਼ਿਟ ਕਰਨਾ ਹੋਵੇ, ਲੋਕਾਂ ਨੇ ਚੈਨਲਾਂ 'ਚ ਤਾਂ ਦੇਖ ਰਹੇ, ਕਈ ਆਏ ਨਹੀਂ, ਉਹਨਾਂ ਨੇ ਰੀਲਾਂ ਤੇ ਵੇਖੇ, ਕਿਤੇ ਪਹੁੰਚਣਾ ਹੋਵੇ ਤੇ ਕਿਹੜੀ ਜਗ੍ਹਾ ਤੇ ਪਹੁੰਚ?
ਸੁਲਤਾਨਪੁਰ ਲੋਧੀ ਪਹੁੰਚ ਸਕਦੇ ਜੀ।
ਖਾਸ ਸੁਲਤਾਨਪੁਰ।
ਸੁਲਤਾਨਪੁਰ ਲੋਧੀ ਬਾਬੇ ਦੀ ਨਗਰੀ ਆ ਬੇਰ ਸਾਹਿਬ, ਉਹ ਉੱਥੇ ਪਹੁੰਚ ਕੇ ਸਾਡੇ ਨਾਲ ਸੰਪਰਕ ਕਰਨ, ਨੰਬਰ ਲੈ ਲੈਣ ਆਪਣਾ ਚੁਰਾਸੀ ਦੋ ਚੁਹੱਤਰ ਇਕਤਾਲੀ ਪੰਜ ਸੌ ਅਠੱਤੀ।
ਠੀਕ ਹੈ ਜੀ।
ਨੰਬਰ ਨਾਲ।
ਤੇ ਜੇ ਪੰਜਾਬ ਦੇ ਵਿੱਚ ਜਿਹੜੇ ਦੂਰ ਦਰਾਡੇ 'ਚ ਕੋਈ ਤੁਹਾਡੇ ਕੋਈ ਏਰੀਏ ਦੇ ਵਿੱਚ ਲੋਕ ਬੈਠੇ ਹੋਣ, ਕੋਈ ਡੀਲਰ ਹੁੰਦੇ ਆ ਜਾਂ ਉਹਨਾਂ ਦਾ ਕੋਈ ਤੁਹਾਡਾ ਸੰਪਰਕ ਜੀ ਆਪਣੇ?
ਡਿਲੀਵਰੀ ਜਿੱਥੇ ਘਰ ਬੈਠਾ ਡਿਲੀਵਰੀ ਮਿਲੂਗਾ ਜੀ।
ਠੀਕ ਹੈ ਜੀ, ਬਹੁਤ ਵਧੀਆ ਗੱਲ ਆ, ਧੰਨਵਾਦ। ਅਸੀਂ ਦੇਖਿਆ ਕਿ ਇਹਨਾਂ ਨੇ ਰੋਟਾਵੇਟਰ ਬਾਰੇ ਦੱਸਿਆ ਵੀ ਰੋਟਾਵੇਟਰ ਦੇ ਹਰ ਚੀਜ਼ ਤੇ ਕੁਆਲਿਟੀ ਦੀ ਗੱਲ ਕੀਤੀ ਜਾਂਦੀ ਹੈ। ਕੁਆਲਿਟੀ ਹੋਊਗੀ ਤਾਂ ਚੀਜ਼ ਲੰਮੇ ਸਮੇਂ ਚੱਲਦੀ ਹੈ, ਤੇ ਜੇ ਕੁਆਲਿਟੀ ਨਹੀਂ ਹੈਗੀ ਤਾਂ ਉਹ ਥੋੜ੍ਹੇ ਸਮੇਂ ਬਾਅਦ ਉਹਦੀ ਰਿਪੇਅਰਾਂ ਦੇ ਵਿੱਚ ਹੀ ਬੰਦੇ ਦਾ ਵਿਹਾਰ ਜਿਹੜਾ ਵਿਸ਼ਵਾਸ ਖਤਮ ਹੋ ਜਾਂਦਾ। ਤੇ ਇਹਨਾਂ ਨੇ ਟਿਲਮੇਕ ਦਾ ਬਹੁਤ ਵੱਡਾ ਨਾਂ ਹੈ, ਇਹ ਅੱਜ ਦਾ ਨਾਂ ਨਹੀਂ ਹੈਗਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕਈ ਵਾਰੀ ਤੁਸੀਂ ਮੈਨੂੰ ਵੀ ਕਈ ਵੇਖਿਆ ਹੋਊਗਾ, ਇਹ ਟਿਲਮੇਕ ਨੇ ਬਹੁਤ ਵਧੀਆ ਪੰਜਾਬ ਦੇ ਕਿਸਾਨਾਂ ਦੀ ਝੋਲੀ ਦੇ ਵਿੱਚ ਜਿਹੜਾ ਇਹ ਰੋਟਾਵੇਟਰ ਬੜੀ ਤਸੱਲੀ ਨਾਲ ਬਣਾਇਆ ਗਿਆ।
ਹਾਂਜੀ, ਹੁਣ ਦੋ ਸਾਲ ਤੋਂ ਫੇਰ ਕੰਟੀਨਿਊ ਕਰ ਦਿੱਤਾ ਬਹੁਤ।
ਅੱਛਾ ਜੀ, ਮੈਂ ਤੁਹਾਨੂੰ ਰੂਟਾਵੇਟਰ ਬਾਰੇ ਜਾਣਕਾਰੀ ਦੇਣ ਲੱਗਿਆ ਜੀ। ਆਪਣਾ ਬ੍ਰਾਂਡ ਨੇਮ ਹੈਗਾ ਜੀ ਟਿਲਮੇਟ। ਇਹ ਪਾਊਡਰ ਕੋਟਿੰਗ ਆ ਜੀ। ਇਹ ਦੁਬਾਰਾ ਇੱਕ ਵਾਰੀ ਥੋੜ੍ਹਾ ਜਿਹਾ ਕਿਸੇ ਕਾਰਨ ਕਰਕੇ ਬੰਦ ਹੋ ਗਿਆ ਸੀ, ਦੁਬਾਰਾ ਰੀਸਟਾਰਟ ਹੋਇਆ ਜੀ। ਇਹਦੀ ਕੁਆਲਿਟੀ ਦਾ ਕਿਸੇ ਨਾਲ ਕੋਈ ਕੰਪੈਰੀਜ਼ਨ ਨਹੀਂ। ਪਹਿਲਾਂ ਵੀ ਮਾਰਕੀਟ ਦਾ ਇਹ ਬਾਦਸ਼ਾਹ ਸੀਗਾ ਤੇ ਹੁਣ ਵੀ ਹੈ। ਤੇ ਇਹਦੇ 'ਚ ਜਿਹੜੇ ਸੁਧਾਰ ਅੱਗੇ ਨਾਲੋਂ ਕੀਤੇ ਆ ਜੀ, ਮਕੈਨੀਕਲ ਸੀਲਾਂ ਕਰ ਦਿੱਤੀਆਂ ਇਹਦੀਆਂ, ਬਾਕੀ ਸਪਰਿੰਗ ਅਸੈਂਬਲੀ weight ਦੇ ਵਿੱਚ ਹੈਵੀ ਕਰ ਦਿੱਤਾ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਚੱਲਣ 'ਚ, ਲੋਕਾਂ ਦੀ ਨੰਬਰ ਵਨ ਪਸੰਦ ਆ ਜੀ ਇਹ।
ਇਹ ਜਿਹੜਾ ਤੁਸੀਂ ਰੋਟਾਵੇਟਰ ਬਣਾਇਆ, ਇਹ ਰੋਟਾਵੇਟਰ 'ਚ ਕਿਹੜੇ ਕਿਹੜੇ ਮਾਡਲ ਤਿਆਰ ਕਰਦੇ ਹੋ ਤੁਸੀਂ?
ਇਹ ਜੀ ਸੱਤ ਤਿੰਨ ਫੁੱਟ ਤੋਂ ਲੈ ਕੇ ਤੇ ਬਾਰਾਂ ਫੁੱਟ ਤੱਕ ਸਾਈਜ਼ ਆ ਰਿਹਾ ਜੀ ਆਪਣੇ।
ਤੇ ਮੇਲੇ ਦੇ ਵਿੱਚ ਜਿਹੜਾ ਅੱਜ ਕੱਲ੍ਹ ਸਾਰੀਆਂ ਕੰਪਨੀਆਂ ਕੋਈ ਨਾ ਕੋਈ ਲਾਹਾ ਦਿੰਦੀਆਂ ਨੇ ਵੀ ਸਾਡੇ ਕੋਲ ਕੋਈ ਛੋਟ ਦਿੰਦਾ ਹੈ, ਕੋਈ ਵਧੀਆ ਕੁਆਲਿਟੀ, ਕੋਈ ਰੇਟ, ਕੋਈ ਆਫਰਾਂ ਦਿੰਦਾ ਹੈ। ਆਪਾਂ ਵੀ ਕੁਝ ਮੇਲੇ ਦੇ ਵਿੱਚ ਕੁਝ ਕਿਸਾਨਾਂ ਲਈ ਕੋਈ ਲੈ ਕੇ ਆਏ ਹਾਂ।
ਦਸ ਹਜ਼ਾਰ ਲੈਸ ਲਈ ਜੀ।
ਮੇਲੇ ਦੇ ਵਿੱਚ ਦਸ ਹਜ਼ਾਰ, ਬਹੁਤ ਵਧੀਆ ਗੱਲ ਹੈ ਜੀ। ਦਸ ਹਜ਼ਾਰ ਵੀ ਕਿਸੇ ਨੂੰ ਰੁਪਈਆ ਛੋਟ ਕੀਤਾ ਮੰਗਣ ਤੇ ਨਹੀਂ ਮਿਲਦਾ, ਤੇ ਮੇਲਿਆਂ 'ਚ ਆ ਕੇ ਤੁਹਾਨੂੰ ਲਾਹਾ ਮਿਲਦਾ। ਮੈਂ ਇਹਨਾਂ ਕਿਸਾਨਾਂ ਨੂੰ ਕਹੂੰਗਾ ਕਿ ਮੈਂ ਕਾਫੀ ਲੰਮੇ ਸਮਾਂ ਤੋਂ ਇਹਨਾਂ ਇੰਡਸਟਰੀ ਦੇ ਨਾਲ ਜੁੜਿਆ ਹੋਇਆ ਤੇ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਕਿ ਵਧੀਆ ਕੁਆਲਿਟੀ ਦੇ ਰੋਟਾਵੇਟਰ ਖਰੀਦੋ, ਤਾਂ ਕਿ ਜਿਹੜੀ ਚੀਜ਼ ਇੱਕ ਵਾਰੀ ਖਰੀਦੀ ਦੁਬਾਰਾ ਉਹ 'ਤੇ ਰਿਪੇਅਰ ਨਾ ਮੰਗੀ ਜਾਵੇ। ਤੇ ਭੋਗਲ ਦਾ ਬਹੁਤ ਵਧੀਆ ਨਾਂ, ਇਹ ਨਹੀਂ ਅਸੀਂ ਕਵਾਂਗੇ ਇਹਨਾਂ ਦੀਆਂ ਚੀਜ਼ਾਂ ਦੁਨੀਆ ਨੇ ਵਰਤੀ ਆ। ਤੇ ਅਸੀਂ ਚਾਹੁੰਦੇ ਵੀ ਜਿਹੜੇ ਕਿਸਾਨ ਵੀਰ ਆ ਰਹੇ ਆ ਜੀ, ਮੇਲੇ ਸਟਾਲ ਤੇ ਆ ਰਹੇ, ਤੇ ਇਹਨਾਂ ਨੇ ਇੱਕ ਵਾਰੀ ਜ਼ਰੂਰ ਵੇਖ ਕੇ ਤੇ ਇਹਨਾਂ ਦੀ ਬੁਕਿੰਗ ਕਰਾਓ। ਤੇ ਆਪਣਾ ਬੁਕਿੰਗ ਦਾ ਨੰਬਰ ਜਿਹੜਾ ਹੈਗਾ ਜੀ ਉਹ ਦੱਸੋ ਜਿਹੜੇ ਬਾ-
ਮੇਰਾ ਜੀ ਕੰਟੈਕਟ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਜ਼ੀਰੋ ਪਝੱਤਰ ਇਕਾਨਵੇਂ ਜੀ। ਤੁਸੀਂ ਕਿਸੇ ਨੇ ਵੀ ਸੰਪਰਕ ਕਰਨਾ ਹੋਵੇ ਇਹਨਾਂ ਤੇ ਕਰ ਸਕਦਾ। ਦੂਸਰਾ ਨੰਬਰ ਹੈਗਾ ਜੀ ਇੰਦਰਜੀਤ ਸਿੰਘ, ਚੁਰਾਸੀ ਦੋ ਚੁਹੱਤਰ ਇਕਤਾਲੀ ਪੰਜ ਅਠੱਤੀ। ਇੱਥੇ ਕੰਟੈਕਟ ਕਰਕੇ ਤੁਸੀਂ ਡਿਲੀਵਰੀ ਉੱਦਾਂ ਚਾਹੁੰਦੇ ਘਰ ਵਿੱਚ ਤੇ ਤੁਹਾਨੂੰ ਡਿਲੀਵਰੀ ਆਪਦੇ ਕ- ਪਿੰਡ ਘਰ ਦੇ ਵਿੱਚ ਵੀ ਮਿਲੂਗੀ ਜੀ। ਠੀਕ ਹੈ ਜੀ, thank you.
ਬਹੁਤ ਬਹੁਤ ਧੰਨਵਾਦ ਕਿਸਾਨ ਵੀਰਾਂ ਦਾ ਵੀ ਜਿਹੜੇ ਇੱਥੇ ਆਏ ਆ। ਤੇ ਅਸੀਂ ਚਾਹੁੰਦੇ ਵੀ ਜੇ ਕਿਸੇ ਨੇ ਰੋਟਾਵੇਟਰ ਖਰੀਦਣਾ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਰੋਟਾਵੇਟਰ ਖ- ਖਰੀਦ ਸਕਦੇ ਆ। ਧੰਨਵਾਦ।
देश का हर किसान तरक्की कर सकता है, अगर उसके साथ हों भरोसेमंद कृषि यंत्र।
जी हाँ, यानी के एस कंबाइन। देश और विदेशों के किसानों की पहली पसंद K S combine. Multi crop harvester, low maintenance. हर किसान की पहली पसंद। के एस का वादा, खर्चा कम, काम ज्यादा। के एस कंबाइन।
जोड़ों में दर्द या घुटनों में गैप, काला गोंद, जटामांसी दोनों का बराबर मात्रा में पाउडर बनाइए। पंचम हल्दी वाले दूध के साथ सुबह शाम खाइए, बिना ऑपरेशन घुटनों में आराम पाइए। मोटापा घटाने का घरेलू नुस्खा, काली मिर्च, सौंठ, मग पीपल, बायबड़िंग, बहेड़ा, इन सबको मिलाइए, सुबह शाम खाइए, फिट हो जाइए। नींद नहीं आती, चैन से सोना चाहते हैं, जटामांसी, ब्रह्मी, शंखपुष्पी और बचा, चारों का बनाइए पाउडर और रात को एक चम्मच खाइए और आराम से सो जाइए। क्या खराब गट हेल्थ से हैं परेशान? तो खाइए त्रिफला अमृत वन टू का फोर, रहिए अंदर से साफ और बाहर से जवान। जोड़ों में दर्द या घुटनों में गैप, काला गोंद, जटामांसी दोनों का बराबर मात्रा में पाउडर बनाइए। पंचम हल्दी वाले दूध के साथ सुबह शाम खाइए, बिना ऑपरेशन घुटनों में आराम पाइए। मोटापा घटाने का घरेलू नुस्खा, काली मिर्च, सौंठ, मग पीपल, बायबड़िंग, बहेड़ा, इन सबको मिलाइए, सुबह शाम खाइए, फिट हो जाइए। नींद नहीं आती, चैन से सोना चाहते हैं, जटामांसी, ब्रह्मी, शंखपुष्पी और बचा, चारों का बनाइए पाउडर और रात को एक चम्मच खाइए और आराम से सो जाइए। क्या खराब गट हेल्थ से हैं परेशान? तो खाइए त्रिफला अमृत वन टू का फोर, रहिए अंदर से साफ और बाहर से जवान। दर्द, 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 पैरों की एड़ियों का दर्द, घुटनों का दर्द, कमर का दर्द, बाजुओं का दर्द, कंधों का दर्द, रीढ़ की हड्डी का दर्द, या फिर आ गई है घुटनों के ऑपरेशन की नौबत, रुकिए, वैद्यवान लेकर आया है इसके लिए सही समाधान, काला गोंद ट्रीटमेंट, जिसमें है पांच तरह की औषधियां खाने की और लगाने की। इसकी अधिक जानकारी के लिए फोन कीजिए या फिर हमारी वेबसाइट पर विजिट कीजिए।